ਘੱਟ ਸਰ ਪੰਜ ਸੱਤ ਸੌ ਬੰਦਾ ਆਇਆ ਸੀਗਾ ਜੀ।
ਪੰਜ ਸੱਤ ਸੌ ਬੰਦਾ।
ਹਾਂਜੀ, ਫਿਰ ਆ ਕੇ ਕਹਿਣ ਲੱਗ ਗਏ ਅਸੀਂ ਸਿਰਫ
ਵੀਰੇ, ਨਾਲ ਸ਼ੋਪ ਆ, ਉਹ ਤੇਰਾਂ ਰੁਪਏ ਸਮਾਨ ਦੇ ਰਹੇ, ਹਾਲੇ ਵੀ ਉੱਥੇ ਰਸ਼ ਲੱਗਿਆ ਹੋਇਆ ਨਾਲ ਹੀ। ਉਹਨਾਂ ਨੇ ਜ਼ੁਬਾਨ ਦਿੱਤੀ, ਉਹ ਦੇ ਰਹੇ ਆ, ਜੋ ਮਰਜ਼ੀ ਲਓ ਤੇਰਾਂ ਰੁਪਏ 'ਚ।
ਤੇ ਆਪਣੇ ਵਾਲੇ ਵਾਲੇ
ਇਹ ਦੇਖ ਲਓ ਜੀ, ਇਹ ਤਾਲੇ ਲੱਗੇ ਆ, ਤਾਲੇ ਲੈ ਜਾਓ ਉੱਥੋਂ ਦੀ।
ਇਹ ਕਹਿੰਦੇ ਸੀਗੇ, ਇਹਨਾਂ ਨੇ ਕਿਹਾ ਵੀ ਹੁਣ ਸਿਰਫ ਪੰਜਾਹ ਬੰਦਿਆਂ ਨੂੰ ਦਿਆਂਗੇ ਤੇਰਾਂ ਤੇਰਾਂ ਰੁਪਏ ਹਿਸਾਬ ਨਾਲ ਸ਼ਰਟ।
ਗੁਰਪੁਰਬ ਆ, ਉਸ ਦੇ ਉੱਤੇ ਸਿਰਫ ਤੇਰਾਂ ਰੁਪਏ ਦੇ ਵਿੱਚ ਜਿਹੜੀਆਂ ਸ਼ਰਟਾਂ ਨੇ ਉਹ ਦਿੱਤੀਆਂ ਜਾਣਗੀਆਂ। ਤੇ ਦੁਕਾਨ ਦੇ ਬਾਹਰ ਇਸ ਵੇਲੇ ਮੈਂ ਮੌਜੂਦ ਆ। ਜਿਹੜੇ ਲੋਕ ਨੇ ਉਹ ਦੂਰੋਂ ਦੂਰੋਂ ਆਏ ਹੋਏ ਨੇ, ਕੋਈ ਅੰਬਾਲੇ ਤੋਂ ਆ, ਚੰਡੀਗੜ੍ਹ ਤੋਂ ਆ, ਬਰਨਾਲੇ ਤੋਂ ਆ। ਸਾਰਿਆਂ ਨੂੰ ਆਸ ਆ ਕਿ ਤੇਰਾਂ ਰੁਪਏ ਦੀ ਜਿਹੜੀ ਸ਼ਰਟ ਆ ਉਹ ਮਿਲੂਗੀ, ਲੇਕਿਨ ਉਸ ਤੋਂ ਪਹਿਲਾਂ ਹੀ ਦੁਕਾਨਦਾਰ ਜਿਹੜਾ ਦੁਕਾਨ ਦਾ ਸ਼ਟਰ ਲਾ ਕੇ ਇਸ ਵੇਲੇ ਚਲਾ ਗਿਆ ਨਾ।
ਕਿਸੇ ਨੂੰ ਇੱਕ ਬੰਦੇ ਨੂੰ ਟੀ-ਸ਼ਰਟ ਨਹੀਂ ਮਿਲੀ ਤੇਰਾਂ ਰੁਪਏ ਦੀ ਸ਼ਰਟ। ਤੇ ਇੱਥੋਂ ਜਿਹੜੇ ਮੈਂ ਸੁਣਿਆ ਕਿ ਇੱਥੇ ਆ ਕੇ ਚੰਡੀਗੜ੍ਹ ਤੋਂ, ਚਮਕੌਰ ਸਾਹਿਬ ਤੋਂ, ਕੋਈ ਬਰਨਾਲੇ ਤੋਂ, ਕੋਈ ਅੰਮ੍ਰਿਤਸਰ ਤੋਂ, ਏਡੀ ਦੂਰੋਂ ਦੂਰੋਂ ਬੰਦੇ ਆਏ, ਕਿਸੇ ਨੂੰ ਇੱਕ ਰੁਪਏ ਇੱਕ ਵੀ ਸ਼ਰਟ ਨਹੀਂ ਮਿਲੀ। ਇਹ ਇਹ ਦੁਕਾਨ ਹੀ ਨਹੀਂ ਖੋਲੀ ਬੰਦੇ ਨੇ।
ਦੁਕਾਨ ਹੀ ਨਹੀਂ ਖੋਲੀ।
ਬਿਲਕੁਲ ਦੁਕਾਨ ਹੀ ਨਹੀਂ ਖੋਲੀ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਦੁਗਰੀ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਦੁਕਾਨਦਾਰ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਗਈ ਸੀ, ਜਿਸ ਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਗੁਰਪੁਰਬ ਆ ਉਸ ਦੇ ਉੱਤੇ ਸਿਰਫ ਤੇਰਾਂ ਰੁਪਏ ਦੇ ਵਿੱਚ ਜਿਹੜੀਆਂ ਸ਼ਰਟਾਂ ਨੇ ਉਹ ਦਿੱਤੀਆਂ ਜਾਣਗੀਆਂ। ਤੇ ਦੁਕਾਨ ਦੇ ਬਾਹਰ ਇਸ ਵੇਲੇ ਮੈਂ ਮੌਜੂਦ ਆ। ਜਿਹੜੇ ਲੋਕ ਨੇ ਉਹ ਦੂਰੋਂ ਦੂਰੋਂ ਆਏ ਹੋਏ ਨੇ, ਕੋਈ ਅੰਬਾਲੇ ਤੋਂ ਆ, ਚੰਡੀਗੜ੍ਹ ਤੋਂ ਆ, ਬਰਨਾਲੇ ਤੋਂ ਆ। ਸਾਰਿਆਂ ਨੂੰ ਆਸ ਆ ਕਿ ਤੇਰਾਂ ਰੁਪਏ ਦੀ ਜਿਹੜੀ ਸ਼ਰਟ ਆ ਉਹ ਮਿਲੂਗੀ, ਲੇਕਿਨ ਉਸ ਤੋਂ ਪਹਿਲਾਂ ਹੀ ਦੁਕਾਨਦਾਰ ਜਿਹੜਾ ਦੁਕਾਨ ਦਾ ਸ਼ਟਰ ਲਾ ਕੇ ਇਸ ਵੇਲੇ ਚਲਾ ਗਿਆ। ਨਾ ਫੋਨ ਚੱਕ ਰਿਹਾ, ਨਾ ਹੀ ਇਹਨਾਂ ਲੋਕਾਂ ਨੂੰ ਤੇਰਾਂ ਰੁਪਏ ਦੀ ਸ਼ਰਟਾਂ ਮਿਲੇ। ਵੀਰੇ, ਕੀ ਨਾਂ ਤੁਹਾਡਾ?
ਵੀਰੇ ਅਜੇ ਕੁਮਾਰ।
ਕਿੱਥੋਂ ਆਏ ਹੋ?
ਮੈਂ ਤਾਂ ਇੱਥੇ ਲੋਕਲ ਹੀ ਹਾਂ ਵੀਰੇ, ludhiana ਤੋਂ।
ਲੋਕਲ ਹੀ ਹੋ।
ਹਾਂਜੀ।
ਮਾਜਰਾ ਕੀ ਆ ਪੂਰਾ?
ਭਾਜੀ, ਉਹ ਵੀਡੀਓ ਦੇਖੀ ਸੀ ਇੰਸਟਾਗ੍ਰਾਮ ਦੇ ਉੱਤੇ ਕਿ ਤੇਰਾਂ ਰੁਪਏ ਦੀ ਸ਼ਰਟ ਦੇਣੀ ਆ, ਠੀਕ ਹੈ।
ਜੀ, ਠੀਕ ਹੈ।
ਅਸੀਂ ਆਏ ਸੀ ਸਾਰੇ ਜਾਣੇ ਇੱਥੇ ਲੈਣ ਵਾਸਤੇ, ਕਿਸੇ ਨੂੰ ਇੱਕ ਬੰਦੇ ਨੂੰ ਟੀ-ਸ਼ਰਟ ਨਹੀਂ ਮਿਲੀ ਤੇਰਾਂ ਰੁਪਏ ਦੀ ਸ਼ਰਟ। ਤੇ ਇੱਥੋਂ ਜਿਹੜੇ ਮੈਂ ਸੁਣਿਆ ਕਿ ਇੱਥੇ ਆ ਕੇ ਚੰਡੀਗੜ੍ਹ ਤੋਂ, ਚਮਕੌਰ ਸਾਹਿਬ ਤੋਂ, ਕੋਈ ਬਰਨਾਲੇ ਤੋਂ, ਕੋਈ ਅੰਮ੍ਰਿਤਸਰ ਤੋਂ, ਏਡੀ ਦੂਰੋਂ ਦੂਰੋਂ ਬੰਦੇ ਆਏ, ਕਿਸੇ ਨੂੰ ਇੱਕ ਰੁਪਏ ਇੱਕ ਵੀ ਸ਼ਰਟ ਨਹੀਂ ਮਿਲੀ।
ਨਹੀਂ ਮਿਲੀ।
ਇਹ ਇਹ ਦੁਕਾਨ ਹੀ ਨਹੀਂ ਖੋਲੀ ਬੰਦੇ ਨੇ।
ਦੁਕਾਨ ਹੀ ਨਹੀਂ ਖੋਲੀ।
ਬਿਲਕੁਲ ਦੁਕਾਨ ਹੀ ਨਹੀਂ ਖੋਲੀ।
ਆਇਆ ਸੀਗਾ, ਖੋਲੀ ਨਹੀਂ ਦੁਕਾਨ।
ਆਇਆ ਸੀਗਾ?
ਆਇਆ ਸੀਗਾ ਜੀ, ਦੁਕਾਨ ਨਹੀਂ ਖੋਲੀ।
ਇਕੱਠ ਕਿੰਨਾ ਸੀਗਾ ਉਦੋਂ ਇੱਥੇ?
ਇਕੱਠ ਬਹੁਤ ਸੀਗਾ ਜੀ ਉਰੇ। ਉਹ ਕਹਿੰਦਾ ਵੀ ਵੀ ਪਿੱਛੇ ਵੀ ਧੱਕਾ ਮਾਰ ਕੇ ਲੋਕ ਹਟਦੇ ਨਹੀਂ ਹੈਗੇ ਨਾ। ਉਹ ਕਹਿੰਦਾ ਮੈਂ ਪੁਲਿਸ ਬੁਲਾ ਕੇ ਵੀ ਪਿੱਛੇ ਲਾਈਨ 'ਚ ਲੱਗਣਗੇ ਤਾਂ ਤਾਂ ਦੁਕਾਨ ਖੋਲੂੰਗਾ। ਉਹਦੀ ਇੱਕ ਤਰ੍ਹਾਂ ਦੀ ਗੱਲ ਸਹੀ ਵੀ ਸੀਗੀ। ਉਹ ਕਹਿੰਦਾ ਪਿੱਛੇ ਹਟੋ ਤਾਂ ਨਾ ਵੀ ਮੂਹਰੇ ਸ਼ੀਸ਼ੇ ਦੁਕਾਨ ਟੁੱਟ ਮਾਰੋ ਦੀ ਕੌਣ ਜ਼ਿੰਮੇਵਾਰ ਸੀਗਾ? ਫੇਰ ਉਹ ਲੜਾਈ ਵੀ ਦੋ ਤਰ੍ਹਾਂ ਦੀ ਹੋਵੇ। ਪੁਲਿਸ ਵਾਲੇ ਕਹਿੰਦਾ ਵੀ ਤੁਹਾਡੀ ਜ਼ਿੰਮੇਵਾਰੀ ਹੈ ਲੜਾਈ ਹੋਵੇ ਵੀ ਉਰੇ ਉਹਦਾ ਸੰਭਾਲੋ। ਉਹ ਤਾਂ ਉਹ ਕਹਿੰਦਾ ਵੀ ਹਜੇ ਖੋਲ੍ਹਣੀ ਨਹੀਂ ਹੈਗੀ ਦੁਕਾਨ, ਠੀਕ ਹੈ ਜੀ। ਆਹ ਗੱਲ ਕਰਕੇ ਬਾਕੀ ਉਹ ਲੋਕੀ ਦੂਰੋਂ ਆਏ, ਬਾਕੀ ਇਹਨਾਂ ਨੂੰ ਪੁੱਛ ਲਓ ਕੀ ਕਹਿੰਦੇ ਆ। ਆਹ ਮੇਰਾ ਵੀ ਸਵੇਰ ਦਾ ਖੜਾ ਵਾ।
ਕਿੱਥੋਂ ਆਏ ਹੋ ਬਈ?
ਭਾਈ ਮੈਂ ਸਮਰਾਲਾ ਚੌਂਕ ਤੋਂ ਜੀ।
ਸਮਰਾਲਾ ਚੌਂਕ ਤੋਂ ਆਏ ਹੋ।
ਹਾਂਜੀ।
ਕੀ ਲੈਣ ਆਏ ਸੀਗੇ?
ਭਾਈ ਸ਼ਰਟ ਲੈਣ ਆਏ ਸੀਗੇ ਜੀ, ਸਿਰਫ ਤੇਰਾਂ ਰੁਪਏ ਦੀ ਭਾਜੀ, ਇਹ ਤਾਂ ਮਜ਼ਾਕ ਹੋ ਗਿਆ ਜੀ।
ਕਿੰਨੇ ਰੁਪਏ ਦੀ? ਇੱਕ ਹਜ਼ਾਰ ਤੇਰਾਂ ਦੀ, ਇੱਕ ਸੌ ਤੇਰਾਂ ਦੀ, ਪੰਜ ਸੌ ਤੇਰਾਂ ਦੀ ਜਾਂ ਕੱਲੀ ਤੇਰਾਂ ਦੀ?
ਕੱਲੀ ਤੇਰਾਂ ਦੀ ਦੇ ਰਹੇ ਸੀ ਸਰ।
ਕੱਲੀ ਤੇਰਾਂ ਦੀ ਦੇ ਰਹੇ ਸੀ।
ਹਾਂਜੀ ਹਾਂਜੀ, ਆਹ ਢਾਬੇ ਨਾਲ ਬੋਲੋ, ਸਾਨਾ ਪਹਿਲਾਂ ਮੈਂ ਆਇਆ ਜੀ। ਆਹ ਢਾਬੇ ਵਾਲਾ ਹੈਗਾ, ਗਵਾਹ ਹੈਗਾ, ਸਾਨਾ ਪਹਿਲਾਂ ਮੈਂ ਆਇਆ।
ਅੱਛਾ, ਕਿੰਨੇ ਕਿੰਨੇ ਵਜੇ ਆਏ ਸੀਗੇ?
ਮੈਂ ਸੱਤ ਵਜੇ ਇੱਥੇ ਆ ਗਿਆ, ਸਾਨਾ ਪਹਿਲਾਂ ਸੱਤ ਵਜੇ ਕੋਈ ਨਹੀਂ ਸੀ ਇੱਥੇ।
ਸਵੇਰੇ ਸੱਤ
ਘੱਟ ਸਰ ਪੰਜ ਸੱਤ ਸੌ ਬੰਦਾ ਆਇਆ ਸੀਗਾ ਜੀ।
ਪੰਜ ਸੱਤ ਸੌ ਬੰਦਾ?
ਹਾਂਜੀ, ਫਿਰ ਆ ਕੇ ਕਹਿਣ ਲੱਗ ਗਏ ਅਸੀਂ ਸਿਰਫ
ਸ਼ੋਪ ਆ, ਉਹ ਤੇਰਾਂ ਰੁਪਏ ਸਮਾਨ ਦੇ ਰਹੇ, ਹਾਲੇ ਵੀ ਉੱਥੇ ਰਸ਼ ਲੱਗਿਆ ਹੋਇਆ ਨਾਲ ਹੀ। ਉਹਨਾਂ ਨੇ ਜ਼ੁਬਾਨ ਦਿੱਤੀ, ਉਹ ਦੇ ਰਹੇ ਆ, ਜੋ ਮਰਜ਼ੀ ਲਓ ਤੇਰਾਂ ਰੁਪਏ 'ਚ।
ਤੇ ਆਪਣੇ ਵਾਲੇ ਵਾਲੇ
ਇਹ ਦੇਖ ਲਓ ਜੀ, ਇਹ ਤਾਲੇ ਲੱਗੇ ਆ, ਤਾਲੇ ਲੈ ਜਾਓ ਉੱਥੋਂ।
ਕਹਿੰਦੇ ਸੀਗੇ, ਇਹਨਾਂ ਨੇ ਕਿਹਾ ਵੀ ਹੁਣ ਸਿਰਫ ਪੰਜਾਹ ਬੰਦਿਆਂ ਨੂੰ ਦਿਆਂਗੇ ਤੇਰਾਂ ਤੇਰਾਂ ਰੁਪਏ ਹਿਸਾਬ ਨਾਲ ਸ਼ਰਟ। ਕਿ ਅਸੀਂ ਉਹ ਵੀ ਮੰਨ ਗਏ, ਕੋਈ ਗੱਲ ਨਹੀਂ, ਪੰਜਾਹ ਬੰਦੇ ਦੇ। ਅਸੀਂ ਖੜ ਗਏ ਇੱਥੇ ਲਾਈਨਾਂ 'ਚ। ਆਏ ਆ ਕੇ ਕਹਿੰਦਾ ਪੁਲਿਸ ਬੁਲਾਵਾਂਗਾ ਵੀ ਮੈਂ ਹੁਣ ਪਹਿਲਾਂ ਪੁਲਿਸ ਬੁਲਾ ਕੇ ਫਿਰ ਬੰਦਿਆਂ ਨੂੰ ਦੇਵਾਂਗਾ। ਪੁਲਿਸ ਆਈ ਤੇ ਜੋ ਭੱਜ ਗਿਆ।
ਵੀਡੀਓ ਪਾਈ ਸੀ, ਵੀਡੀਓ ਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਸੀ ਬਈ ਮੈਂ ਪੰਜਾਹ ਬੰਦਿਆਂ ਨੂੰ ਦੇਣੀ ਹੈ।
ਨਹੀਂ ਭਾਜੀ, ਨਹੀਂ ਜੀ, ਨਹੀਂ ਜੀ, ਇਹ ਤਾਂ ਅੱਜ ਸਵੇਰੇ
ਅਨਲਿਮਟਿਡ ਕਿਹਾ ਸੀ, ਕੋਈ ਮੈਂਸ਼ਨ ਨਹੀਂ ਕੀਤਾ ਪੰਜਾਹ ਜਾਂ ਸੌ ਬੰਦੇ ਦੇ।
ਇੱਥੇ ਆਏ ਆ ਉਦੋਂ।
ਠੀਕ ਆ, ਤੇਰਾਂ ਰੁਪਏ ਦੀ ਸ਼ਰਟ ਤੇ ਆਹ ਵੀਡੀਓ ਦੇਖੋ ਜੀ ਸਾਰੇ ਜਾਣੇ, ਆ ਦੇਖੋ ਤੇਰਾਂ ਰੁਪਏ ਦੀ ਕਹਿੰਦੇ ਆ। ਆ ਮੁੰਡਾ ਆਇਆ, ਕਹਿੰਦੇ ਚੰਡੀਗੜ੍ਹੋਂ ਆਇਆ ਮੁੰਡਾ, ਠੀਕ ਆ, ਬੱਸ ਸਟੈਂਡ ਤੋਂ।
ਦਿਨ ਅੱਜ ਦਾ ਹੀ ਸੀ ਪੰਜ
ਦਿਨ ਦਿਨ ਅੱਜ ਦਾ ਹੀ ਸੀਗਾ, ਕੋਈ ਟੀ-ਸ਼ਰਟ ਨਹੀਂ ਦਿੱਤੀ, ਕੋਈ ਪੈਂਟ ਨਹੀਂ ਦਿੱਤੀ, ਦੁਕਾਨ ਬੰਦ, ਭੱਜ ਗਿਆ।
ਕਿੱਥੋਂ ਆਏ ਹੋ?
ਸਾਹਨੇਵਾਲ ਟਿੱਬਾ ਪਿੰਡ ਆਪਣਾ ਵੀਰੇ।
ਸਾਹਨੇਵਾਲ ਤੋਂ?
ਟਿੱਬਾ ਪਿੰਡ ਆ।
ਭਾਈ ਸਾਹਿਬ ਦੇਖੋ,
ਤੇਰਾਂ ਰੁਪਏ ਦੀ ਸ਼ਰਟ ਲੈਣਾ ਹੈ।
ਸਾਹਨੇਵਾਲ ਤੋਂ ਤੇਰਾਂ ਰੁਪਏ ਦੀ ਸ਼ਰਟ।
ਪੈਟਰੋਲ ਕਿੰਨਾ ਕੁ ਲੱਗ ਗਿਆ?
ਪੰਜ ਸੌ ਦਾ ਲੱਗ ਜੂਗਾ, ਘਾਟਾ ਹੋ ਗਿਆ ਸਾਡਾ।
ਕਿੰਨਾ ਮਖੌਲ
ਲੈ ਕੇ ਜਾਏਗਾ ਨਾ ਫਿਰ ਜਾਈ ਨਾ, ਲੈ ਕੇ ਜਾਈ, ਦੁਕਾਨਦਾਰ ਆਊਗਾ।
ਬਹੁਤ ਜ਼ਿਆਦਾ ਮਖੌਲ ਕੀਤਾ ਜੀ ਇਹਨਾਂ ਨੇ ਸਾਡੇ ਨਾਲ। ਗੁਰਦੁਆਰੇ ਹੋ ਗਏ ਪਾਠੀ ਬੰਦਾ, ਕਹਿੰਦੇ ਅਸੀਂ ਗਾਤਰਾ ਪਾਇਆ ਹੈ ਬੰਦੇ ਨੇ, ਤਾਂ ਵੀ ਦੇ ਲੋ ਮਜ਼ਾਕ ਕਰਕੇ ਸਾਡੇ ਨਾਲ।
ਸੱਤ ਵਜੇ ਤੇ ਘਰੋਂ ਨਿਕਲੇ ਹੋਏ ਆ, ਫੋਰਟਿਸ ਹਸਪੀਟਲ ਮੁੰਡਿਆਂ ਤੋਂ ਹੈਗਾ ਵਾ। ਕੀ ਕਹਿੰਦੇ, ਪਹਿਲਾਂ ਤਾਂ ਲੱਭਿਆ ਨਹੀਂ, ਲੋਕੇਸ਼ਨ ਲੱਭੀ ਤਾਂ ਇੱਥੇ ਆ ਕੇ ਪਤਾ ਲੱਗਿਆ ਦੁਕਾਨ ਬੰਦ ਪਈ ਆ। ਦੋਨੋਂ ਭਰਾ ਅਸੀਂ ਕੀ ਕਹਿੰਦੇ ਆ, ਅਸੀਂ ਪਰੇਸ਼ਾਨ ਹੋਏ ਪਏ, ਲੱਭ ਲੱਭ ਕੇ ਹੈਗਾ ਦੁਕਾਨ ਹੈਗਾ।
ਝੂਠ ਨਹੀਂ ਬੋਲਣਾ ਚਾਹੀਦਾ, ਚਾਹੇ ਥੋੜੀਆਂ ਦੇ ਜਾਂਦੇ,
ਇਹ ਬੜੇ ਕਿਤੇ ਦੇ ਕੇ ਜਾਂਦੇ,
ਚਾਹੇ ਪੰਜਾਹ ਦੇ ਜਾਂਦੇ, ਝੂਠ
ਅਗਲਾ ਕਹਿ ਦਵੇ ਯਾਰ ਚੱਲ ਮੇਰੀ ਦੁਕਾਨ ਆ, ਗੁਰੂ ਦੇ ਨਾਲ ਸ਼ਰਧਾ, ਆਪਾਂ ਥੋੜਾ ਜਿਹਾ ਡੋਨੇਟ ਕਰਨਾ ਵਾ, ਚਲੋ ਯਾਰ ਮੇਰੀ ਵੀਹ ਸ਼ਰਟ ਜਾਂ ਤੀਹ ਸ਼ਰਟ ਦੀ ਮੇਰੀ ਸ਼ਰਧਾ, ਤੀਹ ਬੰਦੇ ਆ ਜਿਓ, ਮੇਰੇ ਕੋਲ ਤੇਰਾਂ ਰੁਪਏ ਦੀ ਸ਼ਰਟ
ਲੈ ਕੇ ਜਾਂਦੇ ਫਿਰ ਕਿਸੇ ਨੂੰ।
ਦੇਖੋ ਤੁਸੀਂ ਮੰਨਣਾ ਨਹੀਂ, ਕੋਈ ਮੁੰਡਾ ਬਾਹਰੋਂ ਆਏ, ਲੋਕਲ ਤੋਂ ਆਏ, ਮੁੰਡਾ ਅੰਮ੍ਰਿਤਸਰ ਤੋਂ ਆਇਆ ਵਾ, ਕੋਈ ਸਾਹਨੇ ਤੋਂ ਮੁੰਡਾ ਅੰਮ੍ਰਿਤਸਰ ਤੋਂ ਆਇਆ ਵਿਚਾਰਾ।
ਆਜ ਬੁਲਾ ਲਓ ਉਹਨੂੰ।
ਅੰਮ੍ਰਿਤਸਰ ਤੋਂ ਆਏ ਹੋ ਵੀਰੇ? ਕਿੱਥੋਂ ਆਏ ਹੋ?
ਭਾਜੀ ਅੰਮ੍ਰਿਤਸਰ ਤੋਂ।
ਕੀ ਲੈਣਾ ਹੈ?
ਮੈਂ ਸ਼ਰਟ ਇਹਨਾਂ ਦੀ ਵੀਡੀਓ ਦੇਖੀ ਸੀ ਭਾਜੀ, ਇਹਦਾ ਸਵੇਰਾ ਛੇ ਵਜੇ ਦਾ ਤੁਰਿਆ।
ਵੀਹ ਬੰਦੇ ਆ, ਤੀਹ ਬੰਦੇ।
ਅੰਮ੍ਰਿਤਸਰ ਤੋਂ ਸਵੇਰੇ ਛੇ ਵਜੇ ਦੇ ਤੁਰੇ ਹੋ?
ਹਾਂਜੀ ਹਾਂਜੀ।
ਤੇਰਾਂ ਰੁਪਏ ਦੀ ਸ਼ਰਟ?
ਤੇਰਾਂ ਰੁਪਏ ਦੀ ਸ਼ਰਟ।
ਯਾਰ
ਇਦੋਂ ਬਾਅਦ ਨੇ ਇਹ ਵੀ ਕਹਤਾ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ, ਅਸੀਂ ਟੀ-ਸ਼ਰਟ ਤੇਰਾਂ ਰੁਪਏ ਦੀ ਹੀ ਦੇਵਾਂਗੇ, ਠੀਕ ਆ, ਸਾਡੀ ਜ਼ਬਾਨ ਹੈ। ਇਹਨਾਂ ਨੇ ਇੰਨਾ ਕੁਝ ਵੀਡੀਓ 'ਚ ਕਹਤਾ, ਹੁਣ ਸਿੱਖ ਧਰਮ ਦਾ ਮਜ਼ਾਕ ਉਡਾਇਆ ਇਹਨਾਂ ਨੇ, ਮਜ਼ਾਕ ਜੇ ਦੇਖਿਆ।
ਦੋ ਸੌ ਕਿਰਾਇਆ ਲੱਗ ਗਿਆ।
ਦਿਹਾੜੀ ਭੱਜ ਗਈ।
ਦਿਹਾੜੀ ਦਿਹਾੜੀ ਵੀ ਗਈ, ਜਿਹੜਾ ਰੋਟੀ ਪਾਣੀ ਆਉਣ ਲੱਗ ਕੰਮ।
ਤਾਂ ਤਸਵੀਰਾਂ ਇਸ ਵੇਲੇ ਦੁਗਰੀ ਫੇਜ਼ ਇੱਕ ਦੀ ਜਿਹੜੀ ਮਾਰਕੀਟ ਆ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਹਮਣੇ ਜਿਹੜੀ ਆ ਦੁਕਾਨ ਆ, ਜਿਹੜੇ ਵੀਰ ਹੋਣੀ ਨੇ ਦੂਰੋਂ ਦੂਰੋਂ ਜਿਹੜੀ ਆ ਸ਼ਰਟ ਆ ਤੇਰਾਂ ਰੁਪਏ ਦੀ ਲੈਣ ਦੇ ਵਾਸਤੇ ਆਏ ਹੋਏ ਨੇ, ਇੱਥੇ ਮੌਜੂਦ ਨੇ। ਦੁਕਾਨਦਾਰ ਜਿਹੜੇ ਨੇ ਹਲੇ ਇਸ ਵੇਲੇ ਇੱਥੇ ਮੌਜੂਦ ਨਹੀਂ ਹੈਗੇ, ਥੋੜੀ ਦੇਰ ਵਾਸਤੇ ਜ਼ਰੂਰ ਆਏ ਸੀਗੇ। ਦੁਕਾਨ ਉਹਨਾਂ ਨੇ ਖੋਲੀ ਸੀਗੀ ਕਿਉਂਕਿ ਭੀੜ ਜ਼ਿਆਦਾ ਸੀ, ਸੈਟਿੰਗ ਨਹੀਂ ਬਣੀ, ਦੁਕਾਨ ਬੰਦ ਕਰਕੇ ਉਹ ਚਲੇ ਗਏ। ਗੱਲਬਾਤ ਕਰਕੇ ਉਹਨਾਂ ਦਾ ਪੱਖ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਆਖਿਰਕਾਰ ਜਦ ਵਾਅਦਾ ਉਹਨਾਂ ਨੇ ਤੇਰਾਂ ਰੁਪਏ ਦੀ ਸ਼ਰਟ ਦਾ ਕੀਤਾ ਸੀ ਤਾਂ ਫਿਰ ਤੇਰਾਂ ਰੁਪਏ ਦੀ ਜਿਹੜੀ ਸ਼ਰਟ ਆ ਉਹ ਕਿਉਂ ਨਹੀਂ ਦਿੱਤੀ ਜਾ ਰਹੀ? ਤੇ ਤੁਸੀਂ ਜੁੜੇ ਰਹੋ the city headline ਦੇ ਨਾਲ।